ਇਹ ਪ੍ਰੋਸੈਸ ਨੂੰ ਜਲਦੀ ਜਲਦੀ ਕੰਪਲੀਟ ਕਰਨ ਵਾਸਤੇ ਇਹਨਾਂ ਨੇ ਧੱਕੇਸ਼ਾਹੀ ਸ਼ੁਰੂ ਕੀਤੀ ਹੈ।
ਸਾਡੇ ਵਲਟੋਹੇ ਪਿੰਡ 'ਚ ਹੀ ਜਿਹੜੀਆਂ ਆ ਗੈਂਗਸਟਰ ਹੈ, ਉਹਨਾਂ ਨੂੰ ਧਮਕੀਆਂ ਆ ਰਹੀਆਂ ਵੀ ਜੇ ਕਾਗਜ਼ ਭਰੇ ਤੇ ਤੁਹਾਨੂੰ ਐਂ ਕੀ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਪਰ ਲੋਕ ਡਰਨ ਵਾਲੇ ਨਹੀਂ ਹੈਗੇ। ਲੋਕ ਅ, ਜਿਹੜੇ ਆ ਆਪਦੀ ਲੜਾਈ ਲੜਨ ਨੂੰ ਤਿਆਰ ਆ।
ਲੋਕਤੰਤਰ ਪ੍ਰਣਾਲੀ ਹੈ ਉਹਨੂੰ ਬਹੁਤ ਵੱਡੀ ਢਾਹ ਲੱਗ ਰਹੀ ਹੈ।
ਜੀ
ਆਮ ਆਦਮੀ ਪਾਰਟੀ ਨਾਲ ਸੰਬੰਧਿਤ ਲੋਕ ਜਿਨ੍ਹਾਂ ਨੇ ਦਰੀਆਂ ਵਿਛਾਈਆਂ, ਜਿਨ੍ਹਾਂ ਨੇ ਬਹੁਤ ਸਾਰਾ ਕੰਮ ਕੀਤਾ, ਝਾੜੂ ਚੁੱਕ ਕੇ ਲੈ ਗਏ, ਉਹ ਕਹਿ ਰਹੇ ਆ ਕਿ ਸਾਡੇ ਸਾਡੀਆਂ ਬੋਲੀਆਂ ਲੱਗ ਗਈਆਂ ਨੇ। ਅਸੀਂ ਤਾਂ ਕੁਝ ਨਹੀਂ ਕਹਿ ਰਹੇ।
ਕਿ ਸਾਨੂੰ ਫੇਅਰ ਜਿਹੜੀ ਚਾਂਸ ਆ ਉਹ ਨਹੀਂ ਦਿੱਤਾ ਜਾ ਰਿਹਾ। ਸਾਡੇ ਕਾਗਜ਼ ਜਿਹੜੇ ਆ ਉਹ ਦਾਖਲ ਹੋਣਾ ਤੇ ਇੱਕ ਦੂਰ, ਉਹਨੂੰ ਤੇ- ਉਹਨੂੰ ਤਿਆਰ ਕਰਨ ਵਾਸਤੇ ਜਿਹੜਾ ਮਟੀਰੀਅਲ ਚਾਹੀਦਾ ਉਹ ਨਹੀਂ ਮੁਹੱਈਆ ਕਰਾਇਆ ਜਾ ਰਿਹਾ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਉਹ ਬਿਗਲ ਵੱਜਾ ਹੈ ਤੇ ਕਾਗਜ਼ ਦਾਖਲ ਕਰਾਉਣ ਦੀ ਮਿਤੀ ਵੀ ਜਿਹੜੀ ਹੈ ਉਹ ਤਿੰਨ ਤੋਂ ਚਾਰ ਦਿਨ ਜਿਹੜੀ ਅਗਲੇ ਹੋਣੀ ਹੈ। ਤਾਂ ਉੱਥੇ ਹੀ ਹੁਣ ਕੁਲਬੀਰ ਸਿੰਘ ਜੀਰਾ ਹੋਣਾਂ ਤੇ ਵੀ ਹਮਲਾ ਹੋਇਆ ਹੈ। ਤਾਂ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਤਰਨਤਾਰਨ ਸਰਦਾਰ ਹਰਮਿੰਦਰ ਸਿੰਘ ਗਿੱਲ ਜੀ ਮੌਜੂਦ ਨੇ। ਅੱਜ ਸਮੁੱਚੀ ਮਾਝੇ ਦੀ ਕਾਂਗਰਸ ਦੀ ਟੀਮ ਜਿਹੜੀ ਹੈ ਉਹ ਡੀਸੀ ਸਾਹਿਬ ਨੂੰ ਮਿਲੀ ਹੈ, ਤਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੀ ਗੱਲਬਾਤ ਹੋਈ। ਗਿੱਲ ਸਾਹਿਬ, ਪੰਚਾਇਤੀ ਚੋਣਾਂ ਨੇ, ਕਿਵੇਂ ਵੇਖਦੇ ਹੋ ਜੋ ਕੁਝ ਚੱਲ ਰਿਹਾ ਹੈ?
ਅਸਲ 'ਚ ਸਾਰਾ ਕੁਝ ਫਰਾਡ ਹੈ।
ਜੀ।
ਚੋਣਾਂ ਪਹਿਲਾਂ ਤਾਂ ਬੜਾ ਲੰਮਾ ਸਮਾਂ ਲੇਟ ਕਰਾਈਆਂ।
ਜੀ।
ਸਾਡੇ ਵੇਲੇ ਪਾਰਲੀਮੈਂਟ ਤੋਂ ਪਹਿਲਾਂ ਹੋਈਆਂ ਸੀ, ਲੇਟ ਕਰਾਈਆਂ। ਲੇਟ ਕਰਾ ਕੇ ਹੁਣ ਜਦੋਂ ਹਾਈ ਕੋਰਟ ਨੇ ਗੱਲ ਕਹੀ ਕਿ ਪੰਦਰਾਂ ਤਰੀਕ ਤੋਂ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਕਰਾਓ, ਇਹ ਪ੍ਰੋਸੈਸ ਨੂੰ ਜਲਦੀ ਜਲਦੀ ਕੰਪਲੀਟ ਕਰਨ ਵਾਸਤੇ ਇਹਨਾਂ ਨੇ ਧੱਕੇਸ਼ਾਹੀ ਸ਼ੁਰੂ ਕੀਤੀ ਹੈ।
ਜੀ। ਜੀ।
ਮਤਲਬ ਕਿ ਇਹਨਾਂ ਨੂੰ ਪਤਾ ਕਿ ਸਾਡੀ ਪਪੂਲੈਰਿਟੀ ਬਹੁਤ ਥੱਲੇ ਡਿੱਗ ਚੁੱਕੀ ਹੈ। ਉਹਨੂੰ ਕਵਰ ਕਰਨ ਵਾਸਤੇ ਹੁਣ ਇਹਨਾਂ ਕੋਲ ਕੋਈ ਚਾਰਾ ਨਹੀਂ ਕਿ ਲੋਕਾਂ ਦੇ ਪਰਚੇ ਖੋਹ ਕੇ, ਪਹਿਲੀ ਗੱਲ ਤੇ ਫਾਰਮੈਲਟੀਆਂ ਪੂਰੀਆਂ ਨਹੀਂ ਕਰਕੇ ਦੇਣੀਆਂ, ਜਦੋਂ ਫਾਰਮੈਲਟੀਆਂ ਪੂਰੀਆਂ ਹੋ ਗਏ ਤੇ ਪਰਚੇ ਨਹੀਂ ਦਾਖਲ ਹੋਣ ਦੇਣੇ। ਤੇ ਅੱਜ ਜਿਹੜੇ ਸਾਰੇ ਹੀ ਜਿਹੜੇ ਸਾਡੇ ਬਲਾਕ ਨੇ, ਜਿੱਥੇ ਰਿਟਰਨਿੰਗ ਅਫਸਰ ਬੈਠੇ ਆ, ਜਿੱਥੇ ਕਿ ਉੱਥੇ ਪੁਲਿਸ ਦਾ ਪ੍ਰਬੰਧ ਹੋਣਾ ਚਾਹੀਦਾ ਸੀ ਕਿ ਹਰ ਉਮੀਦਵਾਰ ਦੀ ਸੁਰੱਖਿਆ ਯਕੀਨੀ ਬਣਾਈ ਜਾਂਦੀ, ਅੱਜ ਉਹਨਾਂ ਦੀਆਂ ਫਾਈਲਾਂ ਖੋਹ ਖੋਹ ਕੇ ਪਾੜੀਆਂ ਜਾ ਰਹੀਆਂ ਔਰ ਕਈ ਪੁਲਿਸ ਮੁਲਾਜ਼ਮ ਜਿਹੜੇ ਆ ਫਾਈਲਾਂ ਪਾੜਨ ਦੇ ਵਿੱਚ ਸਹਾਇਤਾ ਕਰ ਰਹੇ ਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਕਾਹਦੀ ਇਲੈਕਸ਼ਨ ਹੈ? ਜੇ ਬਣਾ ਵੀ ਲੈਣਗੇ ਫਿਰ ਕਿਹੜਾ ਸ਼ੇਰ ਬਣ ਜਾਣਗੇ? ਇਹ ਗੱਲ ਧੱਕਾ ਕਰਦੇ ਆ ਔਰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦੇ ਆ ਕਿ ਚਾਰ ਤਰੀਕ ਇੱਕ ਬਚੀ ਹੈ ਕਾਗਜ਼ ਭਰਨ ਦੀ, ਜਾਂ ਤਾਂ ਸਾਰਿਆਂ ਨੂੰ ਆਨਲਾਈਨ ਪੇਪਰ ਦਾਖਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਲੋਕ ਆਨਲਾਈਨ ਕਰ ਦੇਣ ਤੇ ਕਿਸੇ ਨੂੰ ਬੁਲਾ ਕੇ ਜਾ ਕੇ ਝਗੜਾ ਨਾ ਪੈਣਾ, ਤੇ ਜਾਂ ਫਿਰ ਇਹਦੀ ਇੱਕ ਡੇਟ ਵਧਾ ਕੇ ਉੱਥੇ ਬਕਾਇਦਾ ਯਕੀਨੀ ਬਣਾਇਆ ਜਾਵੇ ਸੁਰੱਖਿਆ, ਇਲੈਕਸ਼ਨ ਕਮਿਸ਼ਨ ਹਦਾਇਤ ਕਰੇ, ਉੱਥੇ ਪੁਲਿਸ ਦਾ ਪੁਖਤਾ ਪ੍ਰਬੰਧ ਕਰਕੇ ਘੱਟੋ ਘੱਟ ਲੋਕਾਂ ਨੂੰ ਜਿਹੜਾ ਅੱਜ ਅਸੁਰੱਖਿਅਤ ਮਾਹੌਲ ਦਿੱਤਾ ਜਾ ਰਿਹਾ ਉਹ ਠੀਕ ਕੀਤਾ ਜਾਵੇ।
ਜੀ। ਅ, ਸ- ਸਟੇਟ ਚੋਣ ਕਮਿਸ਼ਨ ਨੂੰ ਮਿਲੇ ਨੇ ਸੱਤਾ ਧਿਰ ਦੇ ਮੰਤਰੀ, ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਵਿ- ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਨੁਮਾਇੰਦੇ ਸਰਪੰਚੀ ਦੀਆਂ ਬੋਲੀਆਂ ਲਗਾ ਰਹੇ ਨੇ। ਕਿਵੇਂ ਵੇਖਦੇ? ਕਹਿੰਦੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ, ਗੱਲ ਤੇ ਅਸਲ 'ਚ ਸਾਰਾ ਕੁਝ ਨੰਗਾ ਹੈ।
ਜਿਹੜੇ ਲੋਕ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਸੀ, ਅੱਜ ਉਹ ਆਣ ਕੇ ਕਿਸ ਤਰੀਕੇ ਦੇ ਨਾਲ ਚੰਗੇ ਚੰਗੇ ਪਿੰਡਾਂ ਦੇ ਸਰਪੰਚ ਬਣਾਏ ਜਾ ਰਹੇ, ਲੋਕ ਤਾਂ ਸਮਝਦੇ ਆ।
ਜੀ ਜੀ
ਅਸੀਂ ਨਹੀਂ ਕਹਿੰਦੇ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਲੋਕ ਜਿਨ੍ਹਾਂ ਨੇ ਦਰੀਆਂ ਵਿਛਾਈਆਂ, ਜਿਨ੍ਹਾਂ ਨੇ ਬਹੁਤ ਸਾਰਾ ਕੰਮ ਕੀਤਾ, ਝਾੜੂ ਚੁੱਕ ਕੇ ਲੈ ਗਏ, ਉਹ ਕਹਿ ਰਹੇ ਆ ਕਿ ਸਾਡੇ ਸਾਡੀਆਂ ਬੋਲੀਆਂ ਲੱਗ ਗਈਆਂ ਨੇ। ਅਸੀਂ ਤਾਂ ਕੁਝ ਨਹੀਂ ਕਹਿ ਰਹੇ।
ਜੀ
ਜਿਹੜੇ ਬੰਦਿਆਂ ਦੇ ਹੱਕ ਖੋਏ ਗਏ ਆ, ਜਿਨ੍ਹਾਂ ਨੂੰ ਐਂ ਲੱਗਦਾ ਕਿ ਸਹੀ ਸਰਪੰਚ ਬਣਨਾ ਚਾਹੀਦਾ ਸੀ, ਜਦੋਂ ਪੈਸੇ ਵਾਲਿਆਂ ਕੋਲ ਪੈਸੇ ਲੈ ਕੇ ਜਦੋਂ ਸਰਪੰਚ ਦਾ ਹੱਕ ਉਹਨਾਂ ਦਾ ਖੋਹ ਲਿਆ ਗਿਆ, ਉਹ ਰੋ ਰਿਹਾ ਕਿ ਸਾਡਾ ਹੱਕ ਖੋਹ ਕੇ ਤੇ ਪੈਸੇ ਲਏ। ਅਸੀਂ ਤਾਂ ਕੁਝ ਨਹੀਂ ਕਹਿੰਦੇ। ਔਰ ਇਸ ਗੱਲ ਦਾ ਦੇਖੋ ਨਿਤਾਰਾ ਹੋਣਾ ਚਾਹੀਦਾ ਹੈ ਕਿ ਜਿਹੜੇ ਲੋਕ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿਸੇ ਹੋਰ ਪਾਰਟੀ ਨਾਲ ਸੀ, ਅੱਜ ਸਰਪੰਚੀ ਵਾਸਤੇ ਮਿੰਟੋ ਮਿੰਟੀ ਰਾਤੋਂ ਰਾਤੀ ਪਾਲੇ ਬਦਲ ਕੇ ਤੇ ਉਹਨਾਂ ਨੂੰ ਸਰਪੰਚੀਆਂ ਦਿੱਤੀਆਂ ਜਾ ਰਹੀਆਂ। ਹੋ ਸਕਦਾ ਉਹਨਾਂ ਦੀ ਗੱਲ ਕਈ ਸੱਚ ਹੋਵੇ।
ਜੀ, ਕਹਿੰਦੇ ਸਾਡੇ ਹਲਕੇ 'ਚ ਤਾਂ ਸੰਮਤੀਆਂ ਬਹੁਤ ਹੋ ਰਹੀਆਂ, ਆਮ ਆਦਮੀ ਪਾਰਟੀ ਦੇ ਰਾਜ 'ਚ ਸੰਮਤੀਆਂ ਹੋ ਰਹੀਆਂ ਨੇ, ਕਿਵੇਂ ਵੇਖਦੇ ਹੋ?
ਇਹ ਸੰਮਤੀਆਂ ਹੋਣੀਆਂ ਨੇ, ਸਹਿਮ ਸੰਮਤੀਆਂ ਹੋਣਗੀਆਂ, ਸਹਿਮ ਸੰਮਤੀ ਹੈ।
ਅੱਛਾ ਜੀ। ਜੀ।
ਲੋਕਾਂ ਨੂੰ ਡਰਾ ਦੇਣਾ, ਤੁਸੀਂ ਕਾਗਜ਼ ਨਹੀਂ ਤੁਹਾਡੇ ਜਾਣ ਵੀ ਸੰਮਤੀ ਹੋਈ ਆ, ਇਹ ਕਾਹਦੀ ਸੰਮਤੀ ਹੈ ਦੱਸੋ? ਜਾਂ ਤੇ ਸਾਰਾ ਪਿੰਡ ਇਕੱਠਾ ਕਰਕੇ, ਜਿਵੇਂ ਗ੍ਰਾਮ ਪੰਚਾਇਤ ਆਪਾਂ ਇਕੱਠੀ ਕਰਦੇ ਆ, ਇਕੱਠਾ ਹੋ ਕੇ ਫੈਸਲਾ ਕਰੇ ਸਾਰੇ ਪਿੰਡ ਗੁਰਦੁਆਰੇ ਬਹਿ ਕੇ ਵੀ ਲੋ ਸੰਮਤੀ। ਤੇ ਜੇ ਕਿਸੇ ਮੰਤਰੀ ਕੋਲ ਬੈਠ ਕੇ ਆਪਾਂ ਕਹੀਏ ਵੀ ਦੂਜਿਆਂ ਨੂੰ ਅੰਦਰ ਪੇਪਰ ਨਹੀਂ ਦਾਖਲ ਕਰਨ ਦੇਣੇ, ਵੀ ਸੰਮਤੀ ਹੋ ਕਿ ਸੰਮਤੀ ਨਹੀਂ, ਸਹਿਮ ਸੰਮਤੀ।
ਜੀ, ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ। ਤਾਂ ਸਾਡੇ ਨਾਲ ਵਲਟੋਹਾ ਬਲਾਕ ਦਾ ਬੂਹਾ ਭੰਨਣ ਵਾਲੇ ਵਿਧਾਇਕ ਖੇਮਕਰਨ ਤੋਂ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ, ਸਾਬਕਾ ਸਿੰਚਾਈ ਮੰਤਰੀ ਸਰਦਾਰ ਗੁਰਚੇਤ ਸਿੰਘ ਜੀ ਭੁੱਲਰ ਉਹਨਾਂ ਦੇ ਸੁਪੁੱਤਰ ਵੀ ਮੌਜੂਦ ਨੇ, ਤਾਂ ਗੱਲਬਾਤ ਕਰਦੇ। ਡੀਸੀ ਸਾਹਿਬ ਨੂੰ ਮਿਲੇ ਹੋ ਕੱਲ, ਬੂਹਾ ਵੀ ਭੰਨਿਆ ਬਲਾਕ ਦਾ, ਕੋਈ ਜੂੰ ਸਰਕੀ ਹੈ ਪ੍ਰਸ਼ਾਸਨ ਤੇ, ਕਿਵੇਂ ਵੇਖਦੇ ਪੰਚਾਇਤੀ ਚੋਣਾਂ?
ਵੇਖੋ, ਉਹਨਾਂ ਨੇ ਜੋ ਵੀ ਹੀਲਾ ਆਪਣਾ ਅਪਣਾ ਰਿਹਾ ਵੀ ਵੋਟਰ ਲਿਸਟਾਂ ਨਾ ਮਿਲੇ, ਚੁੱਲ੍ਹਾ ਟੈਕਸ ਨਾ ਮਿਲੇ, ਐਨ ਓ ਸੀ ਨਾ ਮਿਲੇ, ਵੀ ਲੋਕਾਂ ਨੂੰ ਇੰਨਾ ਖੱਜਲ ਖੁਆਰ ਕੀਤਾ ਜਾਵੇ ਵੀ ਉਹ ਬੰਦਾ ਕਹੇ ਵੀ ਯਾਰ ਕੀ ਲੈਣਾ ਇੱਥੋਂ। ਔਰ ਦਬਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਸਾਡੇ ਵਲਟੋਹੇ ਪਿੰਡ 'ਚ ਹੀ ਜਿਹੜੀਆਂ ਆ ਗੈਂਗਸਟਰ ਆ, ਉਹਨਾਂ ਨੂੰ ਧਮਕੀਆਂ ਆ ਰਹੀਆਂ ਵੀ ਜੇ ਕਾਗਜ਼ ਭਰੇ ਤੇ ਤੁਹਾਨੂੰ ਐਂ ਕੀ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਪਰ ਲੋਕ ਡਰਨ ਵਾਲੇ ਨਹੀਂ ਹੈਗੇ। ਲੋਕ ਜਿਹੜੇ ਆ ਆਪਦੀ ਲੜਾਈ ਲੜਨ ਨੂੰ ਤਿਆਰ ਆ। ਔਰ ਵੋਟਰ ਲਿਸਟਾਂ ਜਿਹੜੀਆਂ ਸਾਨੂੰ ਨਹੀਂ ਸੀ ਮਿਲ ਰਹੀਆਂ, ਕੱਲ੍ਹ ਦੇ ਪ੍ਰੋਟੈਸਟ ਤੋਂ ਬਾਅਦ ਵੋਟਰ ਲਿਸਟਾਂ ਵੀ ਸਾਨੂੰ ਮਿਲੀਆਂ। ਔਰ ਉਸ ਤੋਂ ਬਾਅਦ ਜਿਹੜੀਆਂ ਆਨਲਾਈਨ ਵੀ ਡੀਸੀ ਸਾਹਿਬ ਤੋਂ ਜਿਹੜਾ ਲੋਕਾਂ ਦੇ ਪ੍ਰੈਸ਼ਰ ਥੱਲੇ ਵੀ ਸਾਰੇ ਜ਼ਿਲ੍ਹੇ ਦੀਆਂ, ਸਾਡੇ ਹਲਕੇ ਦੀਆਂ, ਦੋ ਬਲਾਕਾਂ ਦੀਆਂ ਆਨਲਾਈਨ ਹੋ ਗਈਆਂ। ਔਰ ਜਿੱਥੋਂ ਵੀ ਕੋਈ ਆਪਦੀ ਜਿਹੜੇ ਜਿਹੜੇ ਕੋਈ ਪ੍ਰੈਸ ਦਾ ਜਾਂ ਉਹ ਕੰਮ ਕਰਦੇ ਉੱਥੋਂ ਕਢਾ ਸਕਦੇ।
ਜੀ ਭੁੱਲਰ ਸਾਹਿਬ, ਜੇਕਰ ਮੁਸ਼ਕਲਾਂ ਇਸੇ ਤਰ੍ਹਾਂ ਆਉਂਦੀਆਂ ਰਹੀਆਂ ਤਾਂ ਆਪਣੀ ਪਾਰਟੀ ਦੇ ਆਗੂਆਂ ਦੇ ਨਾਲ ਫਿਰ ਕਿਵੇਂ ਦਾ ਸਟੈਂਡ ਜਿਹੜਾ ਹੈ ਉਹ ਕਾਂਗਰਸੀ ਸਾਬਕਾ ਵਿਧਾਇਕਾਂ ਦਾ ਰਹਿਣ ਵਾਲਾ?
ਵੇਖੋ, ਅਸੀਂ ਤੇ ਲੜਾਈ ਐਂਡ ਤੱਕ ਲੜਾਂਗੇ, ਜਿਹੜਾ ਵੀ ਮੁੱਦਾ ਬਣਦਾ, ਔਰ ਕਾਗਜ਼ ਦਾਖਲ ਕਰਾਵਾਂਗੇ। ਠੀਕ ਹੈ, ਮੈਦਾਨ 'ਚ ਉਤਰੇ ਕੋਈ, ਜਿਹਨੂੰ ਲੋਕ ਚਾਹੁੰਦੇ ਆ, ਕੋਈ ਜਿੱਤੇ ਕੋਈ ਹਾਰੇ, ਉਹ ਵੱਖਰੀ ਗੱਲ ਆ। ਪਰ ਜਿਹੜਾ ਧੱਕਾ ਤੇ ਗੁੰਡਾਗਰਦੀ ਤੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਵੀ ਨਾ ਜਿਹੜਾ ਜ਼ੁਲਮ ਸਹਿਣਾ ਤੇ ਨਾ ਕਰਨਾ, ਉਹ ਜਿਹੜਾ ਜ਼ੁਲਮ ਆ ਧੱਕਾ ਨਾ ਹੀ ਸਹਿਣਾ ਵਾ ਤੇ ਨਾ ਹੀ ਸਾਡਾ ਕੋਈ ਵਰਕਰ ਇਹਨੂੰ ਸਹਿਣ ਨੂੰ ਤਿਆਰ ਆ। ਕਾਗਜ਼ ਦਾਖਲ ਕਰਾਉਣ ਨੂੰ ਹਰ ਵੇਲਾ ਅੱਜ ਜਿਹੜਾ ਟਾਈਮ ਹੈਗਾ ਪ੍ਰਸ਼ਾਸਨ ਨੂੰ ਅੱਜ ਤਿੰਨੇ ਅਸੀਂ ਸਾਬਕਾ ਵਿਧਾਇਕ ਅਗਾਹ ਕਰਨ ਵਾਸਤੇ ਆਏ ਹਾਂ। ਚੋਣ ਕਮਿਸ਼ਨ ਨੂੰ ਵੀ ਚਿੱਠੀਆਂ ਲਿਖੀਆਂ ਵੀ ਸਾਡਾ ਕੋਈ ਟਾਈਮ ਪਾਰਟੀਆਂ ਦਾ ਵੱਖਰਾ ਮੁਕਰਰ ਕੀਤਾ ਜਾਵੇ, ਦੱਸਿਆ ਜਾਵੇ ਵੀ ਆਹ ਸਵੇਰੇ ਤੁਸੀਂ ਇੱਕ ਬਲਾਕ 'ਚ ਸਵੇਰੇ ਇੱਕ ਪਾਰਟੀ ਕਰਾ ਲਓ, ਦੂਜੇ ਬਲਾਕ ਦੇ ਵਿੱਚ ਤੁਸੀਂ ਬਾਰਾਂ ਵਜੇ ਤੋਂ ਬਾਅਦ ਤੁਸੀਂ ਕਰਾ ਲਓ, ਤਾਂ ਜੋ ਕੋਈ ਆਪਸ 'ਚ ਟਕਰਾਅ ਨਾ ਹੋਵੇ।
ਜੀ ਜੀ
ਬਾਨਵੇਂ ਬਾਨਵੇਂ ਸਾਡੀਆਂ ਪੰਚਾਇਤਾਂ ਵਾਂ, ਜੇ ਅੱਠ ਅੱਠ ਵੀ ਲਾਈਏ ਤੁਸੀਂ ਨਾਲ ਪਿੱਛੇ ਸੋਲਾਂ ਵਾਂ, ਤਕਰੀਬਨ ਪੰਜ ਸੱਤ ਸੌ ਜਿਹੜਾ ਨਾਮਜ਼ਦਗੀ ਦਾ ਉਮੀਦਵਾਰ ਦਾ ਉਹ ਹੀ ਬਣ ਜਾਂਦਾ ਪੰਚਾਂ ਦੇ। ਸੋ ਉੱਥੇ ਨਜਾਇਜ਼ ਹਥਿਆਰ ਲੈ ਕੇ ਮੌਜੂਦਾ ਸਰਕਾਰ ਦੀ ਸ਼ਹਿ ਦੇ ਉੱਤੇ ਸੈਂਕੜਿਆਂ ਦੇ ਜਿਹੜੇ ਆ ਗੁੰਡੇ ਮੂੰਹ ਬੰਨ੍ਹ ਕੇ ਜਿਹੜੇ ਉੱਥੇ ਫਿਰਨ ਡਏ ਆ ਤੇ ਉੱਥੇ ਦਹਿਸ਼ਤ ਦਾ ਮਾਹੌਲ ਬਣਿਆ। ਔਰ ਸਾਡੀਆਂ ਸਾਡੇ ਕੀ ਸਾਰਿਆਂ ਦੇ ਕਈ ਉਮੀਦਵਾਰ ਜਿੱਥੇ ਰਿਜ਼ਰਵ ਕੈਟਾਗਰੀ ਆ ਵਿਮਨ ਦੀ, ਲੇਡੀਜ਼ ਦੀ, ਉੱਥੇ ਸਾਡੀਆਂ ਭੈਣਾਂ ਮਾਤਾਵਾਂ ਉਹਨਾਂ ਨੇ ਵੀ ਜਾ ਕੇ ਨੋਮੀਨੇਸ਼ਨ ਕਰਨੇ। ਜੇ ਕੋਈ ਗੁੰਡਾ ਬਦਮਾਸ਼ ਕੋਈ ਕਿਸੇ ਦੇ ਕੋਈ ਗਲ ਪੈਂਦਾ, ਕਿਸੇ ਧੀ ਭੈਣ ਦੇ ਉੱਤੇ ਕੋਈ ਹੱਥ ਕਿਸੇ ਦਾ ਆਉਂਦਾ, ਤੇ ਉਹ ਪਰਿਵਾਰ ਲਈ ਤੇ ਫਿਰ ਮਰਨ ਹੀ ਹੋ ਗਿਆ ਨਾ। ਫਿਰ ਫਿਰ ਉਹ ਤਾਂ ਨਹੀਂ ਟੋਲਰੇਟ ਕੋਈ ਕਰ ਸਕਦਾ। ਫਿਰ ਉੱਥੇ ਓਬਵੀਅਸਲੀ ਆ ਵੀ ਉੱਥੇ ਫਿਰ ਕੋਈ ਨਾ ਕੋਈ ਜਿਹੜਾ ਵਾ ਉਹ ਕੰਮ ਇਹੋ ਜਿਹਾ ਬੰਨਾ ਹੀ ਬੰਨਾ।
ਸੱਤਾ ਧਿਰ ਦਾ ਕਹਿਣਾ ਕਿ ਗੁੰਡਾਗਰਦੀ ਅਤੇ ਧੱਕਾ ਪੁਰਾਣੀਆਂ ਸਰਕਾਰਾਂ ਦਾ ਕੰਮ ਸੀ, ਉਹ ਕਿੰਨਾ ਕੁ ਚਿਰ ਜਿਹੜਾ ਹੈ ਪਹਿਲੀਆਂ ਸਰਕਾਰਾਂ ਤੇ ਇਲਜ਼ਾਮ ਲਾ ਕੇ ਚੱਲੇਗਾ, ਕਿਵੇਂ ਵੇਖਦੇ?
ਨਹੀਂ ਵੇਖੋ, ਉਹ ਤੇ ਕੋਈ ਵੀ ਗੱਲ ਹੋਵੇ ਤੇ ਫਲਾਣੇ ਨੇ ਕੀਤਾ, ਜੇ ਤੁਹਾਨੂੰ ਪੁਰਾਣਿਆਂ ਤੋਂ ਤਕਲੀਫ ਹੈ, ਲੋਕਾਂ ਨੇ ਚੁਣਿਆ ਤੇ ਤੁਸੀਂ ਨੋਮੀਨੇਸ਼ਨ ਫਾਈਲ ਹੋਣ ਦਿਓ, ਤੁਸੀਂ ਕਿਉਂ ਰੋਕਣ ਡਏ ਜੇ? ਫਿਰ ਸੈਂਕੜਿਆਂ ਦੀ ਗਿਣਤੀ 'ਚ ਤੁਸੀਂ ਗੁੰਡੇ ਬਦਮਾਸ਼ ਤੇ ਨਜਾਇਜ਼ ਹਥਿਆਰ ਅਸਲਾ ਲੈ ਕੇ ਤੁਸੀਂ ਬਲਾਕਾਂ ਦੇ ਬਾਹਰ ਕਿਉਂ ਖੜੇ ਕੀਤੇ ਆ? ਪੁਲਿਸ ਉਹਨਾਂ ਦੇ ਨਾਲ ਖਲੋਤੀ ਹੈ, ਡੀਐਸਪੀ ਉੱਥੇ ਖਲੋਤਾ, ਐਸਐਚਓ ਉੱਥੇ ਖਲੋਤੇ ਆ, ਇੰਚਾਰਜ ਉੱਥੇ ਖਲੋਤੇ, ਤੇ ਉਹਨਾਂ ਨੂੰ ਪਾਸੇ ਕਰੋ ਤੇ ਤੁਸੀਂ ਨੋਮੀਨੇਸ਼ਨ ਫਾਈਲਾਂ ਜਿਹੜੀਆਂ ਉਹ ਉੱਥੇ ਦਾਖਲ ਕਰਾਓ। ਉੱਥੇ ਜੇ ਕੋਈ ਪ੍ਰੋਬਲਮ ਆਉਂਦੀ ਐਸਡੀਐਮ ਦੀ ਵੱਖਰੀ ਡਿਊਟੀ ਲਾਓ, ਇੱਥੇ ਡੀਸੀ ਸਾਹਿਬ ਦੇ ਕੋਲ ਸੱਦ ਲਓ, ਆਨਲਾਈਨ ਨੋਮੀਨੇਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿਓ ਤੁਸੀਂ, ਵੀ ਜੇ ਕੋਈ ਸਮੱਸਿਆ ਆਉਂਦੀ ਤੇ ਫਿਰ ਲੜ ਕੇ ਵੇਖ ਲੈਣ ਵੀ ਜਿਹੜਾ ਜਿੱਤੂਗਾ ਤੇ ਫਿਰ ਠੀਕ ਆ।
ਕੀ ਲੱਗਦਾ ਨਤੀਜੇ ਕਿਵੇਂ ਵੇਖਦੇ ਹੋ ਜੇਕਰ ਵਾਕਈ ਚੋਣਾਂ ਹੁੰਦੀਆਂ ਨੇ?
ਐਵੇਂ
ਜੀ
ਵੇਖੋ, ਇਹਨਾਂ ਦਾ ਨਤੀਜਾ ਤੇ ਚਲੋ ਆਪਣੇ ਹੋਰ ਸੀ ਸਿਸਟਮ, ਤੇ ਪੰਜਾਬ ਦੇ ਵਿੱਚ ਆਪ ਸਰਕਾਰ ਦੀ ਪਹਿਲੀ ਵਾਰੀ ਹੋਇਆ ਵੀ ਮੌਜੂਦਾ ਸਰਕਾਰ ਦੀ ਲੋਕਾਂ ਨੇ ਫੱਟੀ ਪੋਚੀ ਆ।
ਜੀ ਜੀ
ਅੱਜ ਕਾਂਗਰਸ ਪਾਰਟੀ ਦੇ ਸੱਤ ਐਮਪੀ ਜਿੱਤ ਕੇ ਇਹਨਾਂ ਦੀ ਹਿੱਕ ਤੇ ਬੈਠੇ ਆ, ਠੀਕ ਹੈ ਨਾ।
ਜੀ ਜੀ
ਸੋ ਇਹਨਾਂ ਇਹੋ ਰਿਜ਼ਲਟ ਜਿਹੜਾ ਅਗਾਂਹ ਪੰਚਾਇਤਾਂ ਚ ਆਉਣਾ, ਔਰ ਲੋਕ ਹੋਰ ਇਹਨਾਂ ਤੋਂ ਦੁਖੀ ਹੋਏ ਬੈਠੇ ਵੀ ਜਿਹੋ ਜਿਹੇ ਕੰਮਕਾਰ, ਜਿਹੋ ਜਿਹਾ ਵਤੀਰਾ, ਲੋਕੀ ਬੋੜੀ ਬੋੜੀ ਕਰਨ ਡਿਆ ਵੀ ਲੁੱਟ ਖਸੁੱਟ, ਗੁੰਡਾਗਰਦੀ ਔਰ ਨਸ਼ੇ ਦਾ ਇਹੋ ਜਿਹਾ ਮਾਹੌਲ ਬਣਿਆ ਵਾ ਜਿਹਦਾ ਹਰ ਕਿਸੇ ਨੂੰ ਸੇਕ ਲੱਗਣ ਡਿਆ। ਹਰ ਕਿਸੇ ਦੇ ਘਰ 'ਚ ਫਰੌਤੀਆਂ ਦਾ ਸੇਕ ਆਇਆ, ਨਸ਼ੇ ਦਾ ਸੇਕ ਆਇਆ, ਬੱਚੇ ਜਿਹੜੇ ਆ ਉਹ ਥਾਣਿਆਂ ਦੀਆਂ ਕੰਧਾਂ ਦੇ ਨਾਲ ਲੱਗ ਲੱਗ ਕੇ ਤੇ ਟੀਕੇ ਲਾਉਣ ਡੇ ਤੇ ਪੁਲਿਸ ਤਾਂ ਨਹੀਂ ਕੁਝ ਕਰਨ ਡਈ।
ਕਹਿੰਦੇ ਜਿਹੜੀਆਂ ਪਹਿਲੀਆਂ ਪਾਰਟੀਆਂ ਉਹਨਾਂ ਦੇ ਨੁਮਾਇੰਦੇ ਨਾ ਸਰਪੰਚੀ ਦੀਆਂ ਬੋਲੀਆਂ ਦੇ ਰਹੇ ਨੇ, ਇਹਨਾਂ ਤੇ ਕਾਰਵਾਈ ਕਰੋ, ਆਮ ਆਦਮੀ ਪਾਰਟੀ ਦਾ ਕਹਿਣਾ।
ਪਹਿਲੇ ਪਹਿਲਿਆਂ ਨੇ ਕੀ ਬੋਲਿਆ ਕਰਨੀਆਂ, ਅਸੀਂ ਤੇ ਤੁਹਾਡੇ ਸਾਹਮਣੇ ਬੈਠੇ, ਸਾਨੂੰ ਤੇ ਵੋਟਰ ਲਿਸਟਾਂ ਤੱਕ ਨਹੀਂ ਮਿਲਦੀਆਂ।
ਜੀ ਜੀ
ਚੁੱਲ੍ਹਾ ਟੈਕਸ ਜਿਹੜਾ ਵਾ ਉਹ ਬੀਡੀਓ ਨੇ ਵੱਖਰੀਆਂ ਜਿਹੜੀਆਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਆਈਆਂ ਵੀ ਉਹਦੇ ਜਮ੍ਹਾਂ ਕਰਾ ਦਿਓ ਤੁਸੀਂ ਆਪਣੇ ਖਾਤਿਆਂ 'ਚ, ਉੱਥੇ ਚਿੱਠੀਆਂ ਕੱਢਦੀਆਂ ਵੀ ਸੈਕਟਰੀ ਦੀ ਮਨਜ਼ੂਰੀ ਲੈ ਔਰ ਪੋਰਟਲ ਜਿਹੜਾ ਉਹ ਬੰਦ ਕਰਤਾ। ਆਹ ਜਿਹੜੀ ਚੋਣ ਕਮਿਸ਼ਨ ਦਾ ਤੁਹਾਨੂੰ ਐਫੀਡੇਵਿਟ ਮੈਂ ਦਿਖਾਇਆ ਵੀ ਜੇ ਕੋਈ ਹਲਫੀਆ ਬਿਆਨ ਆਪਦੇ ਵੱਲੋਂ ਕੋਈ ਦਿੱਤਾ ਜਾਊਗਾ ਵੀ ਮੈਂ ਆਪਦੇ ਪੈਸੇ ਜਿਹੜੇ ਬਤਾਲੀ ਰੁਪਈਏ ਸੱਤ ਰੁਪਈਏ ਬਣਦੇ ਸਾਲ ਦੇ ਜਮ੍ਹਾਂ ਕਰਾ ਦੂੰਗਾ, ਤੇ ਆਰ ਉਹਨਾਂ ਦੇ ਸੌਖਾ ਉਹਨੇ ਕਹਿਣਾ ਮੈਂ ਮੰਗੇ ਸੀ ਇਹਨੇ ਦਿੱਤੇ ਨਹੀਂ, ਇਸ ਲਈ ਕਾਗਜ਼ ਰਿਜੈਕਟ।
ਜੀ ਤਾਂ
ਸੋ ਇਹ ਤਾਂ ਆਪਾਂ ਨੂੰ ਪਤਾ ਹੀ ਹੈ ਜਿਹੜਾ ਕੀ ਹੋਣਾ ਕੀ ਹੈ।
ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਅਤੇ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਰਦਾਰ ਰਮਨਜੀਤ ਸਿੰਘ ਸਿੱਕੀ ਵੀ ਮੌਜੂਦ ਨੇ। ਤਾਂ ਹਲਕਾ ਖਡੂਰ ਸਾਹਿਬ ਤੋਂ ਸਾਬਕਾ ਵਿਧਾਇਕ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਵੀ ਸਾਡੇ ਨਾਲ ਮੌਜੂਦ ਨੇ। ਡੀਸੀ ਸਾਹਿਬ ਨੂੰ ਮਿਲ ਕੇ ਆਏ ਆ ਪੰਚਾਇਤੀ ਚੋਣਾਂ ਸੰਬੰਧ ਦੇ ਵਿੱਚ। ਅੱਜ ਮਾਝੇ ਦੀ ਸਮੁੱਚੀ ਕਾਂਗਰਸ ਜਿਹੜੀ ਹੈ ਉਹ ਇਕੱਤਰ ਹੋਈ ਸੀ, ਤਾਂ ਗੱਲਬਾਤ ਕਰ ਲੈਂਦੇ ਆ। ਸਿੱਕੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜੋ ਮੁਸ਼ਕਲਾਂ ਆ ਰਹੀਆਂ ਨੇ ਕਾਂਗਰਸੀ ਪੰਚਾਂ ਤੇ ਸਰਪੰਚਾਂ ਨੂੰ, ਕੀ ਜਿਹੜਾ ਹੈ, ਕਿਵੇਂ ਵੇਖਦੇ ਹੋ ਜੀ?
ਸਾਰਿਆਂ ਨਾਲੋਂ ਪਹਿਲਾਂ ਮੈਂ Great Punjab ਨਿਊਜ਼ ਦਾ ਧੰਨਵਾਦੀ ਹਾਂ ਕਿ ਤੁਸੀਂ ਇਹ ਇਸ ਮੁੱਦੇ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਹੈ।
Punjab ਜੀ ਜੀ
ਦੇਖੋ, ਅੱਜ ਪ੍ਰਸ਼ਾਸਨ ਨੂੰ ਅਸੀਂ ਇਹ ਦੱਸ ਕੇ ਆਏ ਹਾਂ, ਡੀਸੀ ਸਾਹਿਬ ਨੂੰ ਇਹ ਦੱਸ ਕੇ ਆਏ ਹਾਂ ਕਿ ਜਿਹੜੀ ਤੁਹਾਡੀ ਅ, ਲੋਕਤੰਤਰ ਪ੍ਰਣਾਲੀ ਹੈ ਉਹਨੂੰ ਬਹੁਤ ਵੱਡੀ ਢਾਹ ਲੱਗ ਰਹੀ ਹੈ ਔਰ ਕੁਝ ਇਹੋ ਜਿਹੇ ਇਨਸੀਡੈਂਟਸ ਜਿਹੜੇ ਮੂਹਰੇ ਆ ਰਹੇ ਆ ਔਰ ਜਿਹਦੇ ਵਿੱਚ ਅ, ਸ਼ਰਮ ਵੀ ਮਹਿਸੂਸ ਹੁੰਦੀ ਹੈ ਕਿ ਅ, ਮਤਲਬ ਇੱਕ ਤਾਂ ਹੁੰਦਾ ਨਾ ਕਿ ਅਸੀਂ ਬਣਾ ਕੇ ਗੱਲ ਕਰਦੇ ਹਾਂ।
ਜੀ ਜੀ ਜੀ।
ਅਸੀਂ ਖਡੂਰ ਸਾਹਿਬ ਦੇ ਵਿੱਚ ਜਦੋਂ ਬਲਾਕ ਦੇ ਵਿੱਚ ਜਾ ਕੇ ਆਪਣੇ ਬੀਡੀਓ ਨੂੰ ਆਖਿਆ, ਬੀਡੀਓ ਨੇ ਆਪਣੇ ਸੈਕਟਰੀ ਨੂੰ ਆਖਿਆ ਆਉਣ ਵਾਸਤੇ, ਤੇ ਉਹ ਕਹਿ ਰਿਹਾ ਸੀਗਾ ਕਿ ਮੇਰੀ ਮਦਰ ਦਾ ਆਪਰੇਸ਼ਨ ਹੋਇਆ, ਮੈਂ ਅੰਮ੍ਰਿਤਸਰ ਹਾਂ, ਜਦ ਕਿ ਉਹ ਹਾਰਡਲੀ ਪੰਜ ਸੌ ਮੀਟਰ ਦੂਰ ਸਰਾਂ ਦੇ ਵਿੱਚ ਬਾਬਿਆਂ ਦੀ 'ਚ ਬੈਠਾ ਸੀ।
ਜੀ। ਜੀ। ਜੀ ਜੀ।
ਉੱਥੋਂ ਨਿਕਲਿਆ, ਲੋਕਾਂ ਨੇ ਉਹਦੀ ਵੀਡੀਓ ਬਣਾਈ ਔਰ ਉਹ ਫਿਰ ਬੀਡੀਓ ਸਾਹਿਬ ਨੂੰ ਦੱਸਿਆ, ਉਹਨੇ ਆਖਿਆ ਮੈਂ ਚਾਰ ਵਜੇ ਆ ਰਿਹਾ।
ਜੀ। ਜੀ।
ਚਾਰ ਵਜੇ ਫਿਰ ਨਹੀਂ ਪਹੁੰਚਾ ਉੱਥੇ। ਫਿਰ ਬੀਡੀਓ ਸਾਹਿਬ ਨੂੰ ਹਾਰ ਕੇ ਐਸਐਚਓ ਨੂੰ ਚਿੱਠੀ ਲਿਖਣੀ ਪਈ ਕਿ ਮੇਰਾ ਵੀਡੀਓ ਜਿਹੜਾ ਉਹ ਆ ਨਹੀਂ ਰਿਹਾ, ਤੁਸੀਂ ਜਾ ਕੇ ਉਹਨੂੰ ਲੱਭ ਕੇ ਮੇਰੇ ਕੋਲ ਪੇਸ਼ ਕੀਤਾ ਜਾਵੇ।
ਜੀ।
ਤੁਸੀਂ ਇਹ ਦੇਖੋ ਕਿ ਜੇ ਇੱਕ ਬੀਡੀਓ ਨੂੰ ਇਹ ਚਿੱਠੀ ਲਿਖਣੀ ਪੈ ਰਹੀ ਆ ਤੇ ਫਿਰ ਸਾਡੇ ਵਰਗੇ ਅ, ਜਿਹੜੇ ਪਿੰਡਾਂ ਦੇ ਵਿੱਚ ਆਮ ਆਦਮੀ ਆ, ਜਿਹਨੇ ਮੈਂਬਰੀ ਕਰਨੀ ਹੈ, ਜਿਹਨੇ ਸਰਪੰਚੀ ਕਰਨੀ ਹੈ, ਉਹਦਾ ਕੀ ਹਾਲ ਹੋਊਗਾ?
ਜੀ। ਜੀ।
ਇਹ ਸਾਡੀ ਜਿਹੜੀ ਆ ਸਾਰਿਆਂ ਨਾਲੋਂ ਵੱਧ ਜਿਹੜੀ ਕੰਸਰਨ ਹੀ ਇਹ ਆ ਕਿ ਸਾਨੂੰ ਫੇਅਰ ਜਿਹੜੀ ਚਾਂਸ ਆ ਉਹ ਨਹੀਂ ਦਿੱਤਾ ਜਾ ਰਿਹਾ।
ਜੀ। ਜੀ।
ਸਾਡੇ ਕਾਗਜ਼ ਜਿਹੜੇ ਆ ਉਹ ਦਾਖਲ ਹੋਣਾ ਤੇ ਇੱਕ ਦੂਰ, ਉਹਨੂੰ ਤੇ- ਉਹਨੂੰ ਤਿਆਰ ਕਰਨ ਵਾਸਤੇ ਜਿਹੜਾ ਮਟੀਰੀਅਲ ਚਾਹੀਦਾ ਉਹ ਨਹੀਂ ਮੁਹੱਈਆ ਕਰਾਇਆ ਜਾ ਰਿਹਾ।
ਜੀ।
ਜੇ ਅਸੀਂ ਕਹਿੰਦੇ ਆ ਕਿ ਚੁੱਲ੍ਹਾ ਟੈਕਸ ਅਸੀਂ ਬੈਂਕ 'ਚ ਜਮ੍ਹਾਂ ਕਰਾ ਕੇ ਉਹਦੀ ਰਸੀਦ ਲਾ ਦਿਆਂਗੇ, ਉਹਦੇ ਵਿੱਚ ਬੈਂਕਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਸਾਡੀ ਚਿੱਠੀ ਤੋਂ ਬਿਨਾਂ ਨਹੀਂ ਐਕਸੈਪਟ ਕਰਨਾ ਪੈਸਾ, ਕੋਈ ਜਮ੍ਹਾਂ ਨਹੀਂ ਕਰਨਾ ਪੰਚਾਇਤ 'ਚ। ਹੁਣ ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਛੋਟੀਆਂ-ਛੋਟੀਆਂ ਜਿਹੜੀਆਂ ਪ੍ਰੋਬਲਮਸ ਆ, ਇਹ ਕੀ ਕਿਸ ਚੀਜ਼ ਨੂੰ ਆਪਾਂ ਅੱਗੇ ਲਿਆ ਰਹੇ ਹਾਂ?
ਜੀ।
ਇਹ ਬਦਲੇ ਦੀ ਭਾਵਨਾ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਫਿਰ ਹੋਰ ਜ਼ਿਆਦਾ ਭੜਕੇਗੀ।
ਜੀ।
ਲੋਕ ਆਖਣਗੇ ਕਿ ਜੇ ਹੁਣ ਨੈਚੁਰਲੀ ਹੈ ਮਾਝਾ ਹੈ, ਮਾਝੇ ਦੇ ਵਿੱਚ ਜੇ ਉਹ ਅ, ਭਾਜੀ ਜਿਹੜੀ ਆ ਉਹ ਮੋੜਨ ਦਾ ਵੀ ਪੂਰਾ ਰਿਵਾਜ ਹੈ।
ਜੀ।
ਠੀਕ ਹੈ ਜੀ। ਔਰ ਭਾਜੀ ਜਿਹੜੀ ਆ ਘ- ਇਹ ਇਕੱਲਾ ਪੋਲੀਟੀਕਲੀ ਨਹੀਂ ਮੁੜਦੀ, ਇਹ ਪ੍ਰਸ਼ਾਸਨ ਦੇ ਜਿਹੜੇ ਅਫਸਰ ਆ ਜਿਨ੍ਹਾਂ ਨੇ ਅੱਜ ਸਾਡੇ ਬੰਦਿਆਂ ਨੂੰ ਨੁਕਰੇ ਲਾਇਆ ਹੋਇਆ, ਜਿਹੜਾ ਉਹ ਸਾਡੇ ਬੰਦਿਆਂ ਨੂੰ ਟਿੱਚ ਨਹੀਂ ਸਮਝ ਰਹੇ ਜਾਂ ਉਹਨਾਂ ਦੇ ਉੱਤੇ ਬੌਸੀ ਕਰ ਰਹੇ ਆ, ਤੇ ਭਾਈ ਇਹ ਭਾਜੀ ਫਿਰ ਉਹਨਾਂ ਦੇ ਅਗੇਂਸਟ ਵੀ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜਦੋਂ ਸਾਡੀ ਸਰਕਾਰ ਆ ਗਈ।
ਸੱਤਾ ਧਿਰ ਦੇ ਮੰਤਰੀ ਹਰਪਾਲ ਸਿੰਘ ਚੀਮਾ ਸਟੇਟ ਚੋਣ ਕਮਿਸ਼ਨ ਨੂੰ ਮਿਲ ਕੇ ਕਹਿੰਦੇ ਨੇ ਕਿ ਇਹਨਾਂ ਪੁਰਾਣੀਆਂ ਸਰਕਾਰਾਂ ਦੇ ਪੰਚਾਂ ਸਰਪੰਚਾਂ ਤੇ ਕਾਰਵਾਈ ਹੋਵੇ, ਇਹ ਬੋਲੀਆਂ ਲਗਾ ਰਹੇ ਨੇ ਸਰਪੰਚੀ ਦੀਆਂ। ਕਿਵੇਂ ਵੇਖਦੇ ਹੋ ਜੀ?
ਸਾਡੀ ਸਰਕਾਰ ਤਾਂ ਹੈ ਨਹੀਂ ਤੇ ਅਸੀਂ ਬੋਲੀਆਂ ਕਿਵੇਂ ਲਾਵਾਂਗੇ?
ਜੀ ਜੀ
ਸਰਕਾਰ ਤਾਂ ਉਹਨਾਂ ਦੀ ਹੈ ਤੇ ਸਰਕਾਰ ਉਹਨਾਂ ਦੀ ਦੇ ਵਿੱਚ ਤੇ ਹੁਣ ਜਿਹੜੀ ਰੇਟ ਲਿਸਟ ਆ ਉਹ ਸਰਪੰਚੀ ਤੋਂ ਲੈ ਕੇ ਮੈਂਬਰੀ ਤੋਂ ਲੈ ਕੇ ਕਾਗਜ਼ ਬਚਾਉਣ ਤੋਂ ਲੈ ਕੇ ਕਾਗਜ਼ ਜਿਹੜੇ ਚੁੱਲ੍ਹਾ ਟੈਕਸ ਤੇ ਐਨਓਸੀਆਂ ਲੈਣ ਤੱਕ ਉਹਦਾ ਰੇਟ ਫਿਕਸ ਹੋਏ ਆ ਇੱਥੇ ਤੱਕ।
ਜੀ।
ਫਿਰ ਦੇਖੋ ਪੈਸੇ ਕਿਉਂ ਦੇਣਗੇ ਲੋਕ? ਪੈਸੇ ਤਾਂ ਇਸੇ ਕਰਕੇ ਦੇਣਗੇ ਕਿ ਸਾਡੇ ਕੋਲ ਸਾਨੂੰ ਜਿਹੜੀ ਚੀਜ਼ ਚਾਹੀਦੀ ਉਹ ਮਿਲੀ ਨਹੀਂ ਤੇ ਸਾਨੂੰ ਕਿਸੇ ਹਾਈਲੇ ਵਸੀਲੇ ਮਿਲ ਜੇ।
ਜੀ
ਇਸੇ ਕਰਕੇ ਇਹ ਸਾਰੇ ਲੁਕੇ ਹੋਏ ਆ ਕਿ ਹੁਣ ਪੈਸੇ ਕਿੱਦਾਂ ਬਣਾਉਣੇ। ਔਰ ਉਹਦੇ ਵਿੱਚ ਮੈਂ ਇਕੱਲੇ ਅਧਿਕਾਰੀਆਂ ਨੂੰ ਨਹੀਂ ਕਹਿੰਦਾ, ਉਹਦੇ ਵਿੱਚ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਉਹ ਵੀ ਇਨਵੋਲਵ ਹੋਣਗੇ।
ਜੀ। ਐਮਐਲਏ ਸਾਹਿਬ, ਸੱਤਾ ਧਿਰ ਕਹਿੰਦੀ ਪਹਿਲੀਆਂ ਸਰਕਾਰਾਂ ਵੇਲੇ ਇੰਨੀਆਂ ਸਰਬਸੰਮਤੀਆਂ ਨਹੀਂ ਹੋਈਆਂ ਜਿੰਨੀਆਂ ਅਸੀਂ ਕਰਾਤੀਆਂ।
ਸਰਬਸੰਮਤੀਆਂ ਜਿਹੜੀਆਂ ਨਾ ਇਸ ਕਰਕੇ ਨਹੀਂ ਹੋਈਆਂ ਕਿ ਇਹ ਕਿਸੇ ਨੇ ਵਿਲਿੰਗਲੀ ਕੀਤੀ ਹੋਵੇ।
ਜੀ ਜੀ।
ਵਿਲਿੰਗਲੀ ਨਹੀਂ ਹੋਈ ਸਰਬਸੰਮਤੀਆਂ ਇਹਨਾਂ ਦੇ ਆਪਣੇ ਡਰ ਨਾਲ ਹੋਈਆਂ।
ਜੀ। ਜੀ।
ਲੜ ਲੈਣ, ਕਿਉਂ ਕਰਦੇ ਆ ਸਰਬਸੰਮਤੀਆਂ?
ਜੀ।
ਇਹ ਸਰਬਸੰਮਤੀਆਂ ਕਿਉਂ ਕਰਦੇ ਆ ਫਿਰ? ਇਹ ਲੜਨ, ਇਹ ਲੜਨਾ ਨਹੀਂ ਚਾਹੁੰਦੇ। ਇਹਨਾਂ ਨੂੰ ਪਤਾ ਕਿ ਦੋ ਸਾਲ ਤੋਂ ਬਾਅਦ ਸਾਡੇ ਪੱਲੇ ਕੁਝ ਨਹੀਂ ਹੈਗਾ। ਸਾਡੇ ਉਹਨਾਂ ਦੇ ਬੰਦੇ ਜਿਹੜੇ ਸਰਪੰਚ ਖੜਾ ਹੋਣਾ ਚਾਹੁੰਦੇ ਆ ਉਹ ਡਰਦੇ ਮਾਰੇ ਬਾਕੀਆਂ ਨੂੰ ਜਾ ਕੇ ਕਹਿਣ ਡਿਆ ਕਿ ਸਾਡੇ ਨਾਲ ਆ ਕੇ ਬਹਿ ਕੇ ਸਰਬਸੰਮਤੀ ਕਰ ਲਓ, ਦੋ ਸਾਲ ਸਾਨੂੰ ਦੇ ਦਿਓ, ਤਿੰਨ ਸਾਲ ਤੁਸੀਂ ਕਰ ਲਓ। ਸਰਬਸੰਮਤੀਆਂ ਤਾਂ ਉਹ ਦੇਖ ਰਹੇ ਨੇ। ਦੂਜੇ ਪਾਸੇ ਦੇਖੋ ਕਿ ਤੁਹਾਡੇ ਕੋਲ ਮੈਂਬਰ ਤੁਸੀਂ ਕਿੰਨੇ ਲੈ ਰਹੇ ਹੋ? ਪੱਚੀ ਪਰਸੈਂਟ ਮੈਂਬਰ ਵੀ ਨਹੀਂ ਲੈ ਰਹੇ ਤੁਸੀਂ, ਤੀਹ ਪਰਸੈਂਟ ਮੈਂਬਰ, ਚਾਲੀ ਪਰਸੈਂਟ ਮੈਂਬਰ ਵੀ ਨਹੀਂ ਲੈ ਰਹੇ ਤੁਸੀਂ, ਠੀਕ ਹੈ ਨਾ? ਸੋ ਕਿਉਂ ਨਹੀਂ, ਕਿਉਂ ਘੱਟ ਲੈ ਰਹੇ ਹੋ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੀ ਸਰਕਾਰ ਜਿੱਦਣ ਚਲੇਗੀ ਅਸੀਂ ਨਹੀਂ ਟਿਕਣਾ ਇੱਥੇ। ਤਾਂ ਉਹ ਕਹਿੰਦੇ ਠੀਕ ਹੈ ਦੋ ਸਾਲ ਆਪਣੇ ਬੁੱਲੇ ਲੁੱਟੀਏ, ਖਾਣਗੇ ਦੱਬ ਕੇ ਖਾਣਗੇ। ਆ ਹੁਣ ਛੇ ਮਹੀਨੇ ਅੱਠ ਮਹੀਨੇ ਜਿਹੜਾ ਲਾ ਕੇ ਪੰਚਾਇਤ ਦੇ ਉੱਤੇ ਜਿਹੜੇ ਕੇਅਰ ਟੇਕਰ ਨੇ, ਤੇ ਇਹਨਾਂ ਨੇ ਕਿੰਨੇ ਪੈਸੇ ਜਿਹੜੇ ਨਜਾਇਜ਼ ਕਢਾਏ ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ।
ਜੀ ਜੀ।
ਇੱਕ ਸਾਡੇ ਲਾਲਪੁਰ ਤੋਂ ਜੱਸ ਲਾਲਪੁਰ ਹੈ, ਉਹ ਪਚਾਸੀ ਲੱਖ ਦਾ ਗਵਨ ਉਹ ਕੱਢੀ ਫਿਰਦੇ ਆ, ਜਿਹਦਾ ਕੋਈ ਸਿਰ ਪੈਰ ਹੀ ਕਹਿੰਦੇ ਨਹੀਂ ਮਿਲ ਰਿਹਾ, ਠੀਕ ਹੈ। ਔਰ ਉਹ ਕੰਪਨੀਆਂ ਹੈ ਨਹੀਂ ਉੱਥੇ ਜਿੱਥੇ ਉਹ ਜਿੱਥੇ ਪੈਸੇ ਟ੍ਰਾਂਸਫਰ ਹੋਏ ਆ। ਸੋ ਇਹ ਇਹ ਚੀਜ਼ਾਂ ਦੇਖੋ, ਇਹ ਜੋ ਵੀ ਹੋ ਰਿਹਾ ਇਹ ਸਿਰਫ ਤੇ ਸਿਰਫ ਇਹ ਹੋ ਰਿਹਾ ਕਿ ਜਾਂਦੇ ਚੋਰ ਦੀ ਲੰਗੋਟੀ ਨੂੰ ਹੱਥ ਪੈ ਰਿਹਾ ਇਸ ਵੇਲੇ।
ਨਤੀਜਾ ਕਿਵੇਂ ਦਾ ਵੇਖਦੇ ਹੋ ਜੇ ਚੋਣਾਂ ਹੋਣ? ਵਾਕਈ ਜੇਕਰ ਸਾਫ਼ ਸੁਥਰੀਆਂ ਚੋਣਾਂ ਹੁੰਦੀਆਂ ਤਾਂ ਕਿਹੜੀ ਪਾਰਟੀ ਜਿਹੜੇ ਹੈ ਉਹ ਵੱਧ ਸਰਪੰਚ ਬਣਨਗੇ?
ਦੇਖੋ, ਨਿਰਪੱਖ ਹੋਵੇ ਤਾਂ ਹਰ ਹਰ ਪਾਰਟੀ ਆਪਣਾ ਤਾਂ ਕਹਿੰਦੇ ਕੋਈ ਘੁਮਿਆਰੀ ਇਹ ਨਹੀਂ ਕਹਿੰਦੀ ਵੀ ਮੇਰਾ ਭਾਂਡਾ ਮਾੜਾ।
ਕੀ ਬਾਤ।
ਹਰ ਬੰਦਾ ਇਹ ਕਹੂਗਾ, ਉਹ ਵੀ ਕਹਿਣਗੇ ਕਿ ਅਸੀਂ ਜਿੱਤਦੇ ਹਾਂ, ਅਸੀਂ ਕਹਾਂਗੇ ਅਸੀਂ ਜਿੱਤਦੇ ਹਾਂ।
ਜੀ।
ਦੇਖੋ, ਜੋ ਗਰਾਊਂਡ ਰਿਐਲਿਟੀ ਹੈ, ਰੋਸ ਤਾਂ ਬਹੁਤ ਹੈ ਲੋਕਾਂ 'ਚ, ਔਰ ਉਹ ਰੋਸ ਕਦੋਂ ਉੱਭਰ ਕੇ ਅੱਗੇ ਸਾਹਮਣੇ ਆਉਂਦਾ ਹੈ। ਉਹ ਹੁਣ ਸਾਡੇ ਦੋ ਹਜ਼ਾਰ ਬਾਈ ਦੇ ਵਿੱਚ ਰੋਸ ਹੀ ਸੀਗਾ ਜਿਹੜਾ ਇਹਨਾਂ ਨੂੰ ਬਾਨਵੇਂ ਸੀਟਾਂ ਆ ਗਈਆਂ ਠੀਕ ਹੈ ਨਾ ਜੀ?
ਜੀ,
ਤੇ ਹੁਣ ਗਾਂਹ ਵੀ ਰੋਸ ਹੀ ਆ ਜਿਹੜਾ ਅੱਜ ਸੱਥਾਂ ਦੇ ਵਿੱਚ ਲੋਕ ਗੱਲ ਕਰ ਰਹੇ ਕਿ ਇਹ ਸਰਕਾਰ ਆਉਣ ਵਾਲੇ ਸਮੇਂ 'ਚ ਨਹੀਂ ਆਉਂਦੀ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ।
ਮਿਹਰਬਾਨੀ।
ਸੋ ਇਹ ਸਨ ਹਲਕਾ ਖਡੂਰ ਸਾਹਿਬ ਤੋਂ ਸਾਬਕਾ ਵਿਧਾਇਕ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਵੀ ਜਿਹੜਾ ਹੈ ਉਹ ਪੰਚਾਇਤੀ ਚੋਣਾਂ ਦੇ ਉੱਪਰ ਜਿਹੜੇ ਕਾਫੀ ਸਵਾਲ ਚੁੱਕੇ ਨੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.